ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਲੰਡੇ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਚੜਿੱਕ ਤੇ ਕੋਟ ਸੁਖੀਆ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਚੜਿੱਕ ਦੀ ਟੀਮ, ਜਿਸ ਨੇ ਸਾਢੇ ਦਸ ਅੰਕ ਹਾਸਲ ਕੀਤੇ ਤੇ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਕੋਟ ਸੁਖੀਆ ਦੀ ਟੀਮ, ਜਿਸ ਨੇ ਛੇ ਅੰਕ ਹਾਸਲ ਕੀਤੇ ਤੇ ਇੱਕੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਗਿੰਦਾ ਚੜਿੱਕ, ਜਿਸ ਨੇ ਸੱਤ ਰੇਡਾਂ ਪਾ ਕੇ ਛੇ ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਜੱਸਾ ਚੜਿੱਕ, ਜਿਸ ਨੇ ਚਾਰ ਟੱਚ ਲੈ ਕੇ ਦੋ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਕੂਲਰ ਦੇ ਕੇ ਸਨਮਾਨ ਕੀਤਾ ਗਿਆ। ਤੇ ਚੜਿੱਕ ਦੇ ਟੀਮ ਵਿੱਚ ਗਿੰਦਾ, ਲੱਖਾ, ਗੱਗੀ, ਜੱਸਾ, ਸੁੱਖਾ, ਗੋਲਡੀ ਤੇ ਸਤਿਗੁਰ ਖੇਡੇ। ਤੇ ਦੂਜੇ ਪਾਸੇ ਕੋਟ ਸੁਖੀਆ ਦੀ ਟੀਮ ਵਿੱਚ ਨਿੰਮਾ, ਬਰਾੜ, ਜੱਸਾ, ਮੀਤਾ, ਹਰਮਨ, ਲਾਡੀ ਤੇ ਸੈਂਟੀ ਖੇਡੇ। ਤੇ ਅੱਜ ਦੇ ਦੂਜੇ ਕਬੱਡੀ ਕੱਪ ਬੜੈਲ ਦੇ ਫਾਈਨਲ ਵਿੱਚ ਮੈਚ ਵਿੱਚ ਪੁੱਜੀਆਂ ਕਾਜਹੇੜੀ ਤੇ ਖੇੜੀ ਗੁੱਜਰਾਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਕਜਹੇੜੀ ਦੀ ਟੀਮ, ਜਿਸ ਨੂੰ ਇਕੱਤੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ, ਤੇ ਸੈਕੰਡ ਰਹੀ ਖੇੜੀ ਗੁੱਜਰਾਂ ਦੀ ਟੀਮ, ਜਿਸ ਨੂੰ ਪੱਚੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਇਸ ਕੱਪ ਦਾ ਬੈਸਟ ਰੇਡਰ ਬਣਿਆ ਰੰਮੀ ਢੋਡੇ ਮਾਜਰਾ, ਸੁੱਖੀ ਖੁੱਡਾ ਅਲੀ ਸ਼ੇਰ, ਜਿਨ੍ਹਾਂ ਨੇ ਛੇ ਛੇ ਰੇਡਾਂ ਪਾ ਕੇ ਛੇ ਅੰਕ ਹਾਸਲ ਕੀਤੇ, ਜੁਆਇੰਟ ਨਿਕਲੇ। ਬੈਸਟ ਸਟਾਪਰ ਬਣਿਆ ਮਲੂਕਾ ਭੇਲੂ ਬਰਵਾਲੀ ਜੁਆਇੰਟ, ਜਿਨ੍ਹਾਂ ਨੇ ਦੋ ਦੋ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਗੋਲਡ ਰਿੰਗਾਂ ਦੇ ਕੇ ਸਨਮਾਨ ਕੀਤਾ ਗਿਆ। ਤੇ ਕਜਹੇੜੀ ਦੀ ਟੀਮ ਵਿੱਚ ਲਾਡੀ ਸੈਂਪਲੀ ਸਾਹਿਬ, ਰੰਮੀ ਢੋਡੇ ਮਾਜਰਾ, ਮਲੂਕਾ ਭੇਲੂ ਬਰਵਾਲੀ, ਸੁੱਖੀ ਖੁੱਡਾ ਅਲੀ ਸ਼ੇਰ, ਕਿੰਦਾ ਢੋਡੇ ਮਾਜਰਾ ਖੇਡੇ। ਤੇ ਦੂਜੇ ਪਾਸੇ ਖੇੜੀ ਗੁੱਜਰਾਂ ਦੀ ਟੀਮ ਵਿੱਚ ਬਿੰਦਰ ਭਗਤ, ਅਸ਼ੋਕੀ, ਬਲਜੀਤ ਖਾੜਕੂ ਖੇਡੇ। ਤੇ ਅੱਜ ਦੇ ਅਗਲਾ ਕਬੱਡੀ ਕੱਪ ਗੁੱਜਰਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਢੰਡੋਲੀ ਤੇ ਕਪਿਆਲ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਢੰਡੋਲੀ ਦੀ ਟੀਮ, ਜਿਸ ਨੇ ਵੀਹ ਅੰਕ ਹਾਸਲ ਕੀਤੇ ਤੇ ਇਕਾਹਠ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਕਪਿਆਲ ਦੀ ਟੀਮ, ਜਿਸ ਨੇ ਸਾਢੇ ਅਠਾਰਾਂ ਅੰਕ ਹਾਸਲ ਕੀਤੇ ਤੇ ਇਕਤਾਲੀ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਨਿਕਲਿਆ ਮਾਲਾ ਗੋਬਿੰਦਪੁਰੀਆ, ਜਿਸ ਨੇ ਗਿਆਰਾਂ ਰੇਡਾਂ ਪਾ ਕੇ ਦਸ ਅੰਕ ਹਾਸਲ ਕੀਤੇ।
ਤੇ ਬੈਸਟ ਸਟਾਪਰ ਨਿਕਲਿਆ ਬੱਬੂ ਝਨੇੜੀ, ਜਿਸ ਨੇ ਅੱਠ ਟੱਚ ਲੈ ਕੇ ਤਿੰਨ ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਕਪਿਆਲ ਦੀ ਟੀਮ ਵਿੱਚ ਮਾਲਾ ਗੋਬਿੰਦਪੁਰਾ, ਢੀਂਡਸਾ ਉੱਭਾਵਾਲ, ਗੁਰਮੱਤਾ ਦਿੜਬਾ, ਵਿੱਕੀ ਕਪਿਆਲ, ਨੰਬਰਦਾਰ ਤੇ ਰੋਹੀ ਖੇਡੇ। ਤੇ ਦੂਜੇ ਪਾਸੇ ਢੰਡੋਲੀ ਦੀ ਟੀਮ ਵਿੱਚ ਬੱਬੂ ਝਨੇੜੀ, ਸੱਤੀ ਦਿੜਬਾ, ਲੱਖਾ ਢੰਡੋਲੀ, ਕਾਲਾ ਢੰਡੋਲੀ, ਗਗਨ ਢੰਡੋਲੀ, ਛੋਟਾ ਕਾਲਾ, ਗੁਰਪ੍ਰੀਤ ਤੇ ਗੋਲਾ ਖੇਡੇ। ਤੇ ਦੋਸਤੋ, ਇਹ ਸੀ ਕੱਲ੍ਹ ਦੇ ਕਬੱਡੀ ਕੱਪਾਂ ਦੇ ਰਿਜ਼ਲਟ। ਪਰ ਕੱਲ੍ਹ ਪੰਜਾਬ ਵਿੱਚ ਮੌਸਮ ਮੀਂਹ ਦੇ ਕਾਰਨ ਕੁਝ ਕਬੱਡੀ ਕੱਪ ਕੈਂਸਲ ਹੋ ਗਏ, ਪਰ ਕੁਝ ਕੱਪ ਵਿਚਾਲੇ ਹੀ ਰੋਕਣੇ ਪਏ, ਜਿਸ ਕਰਕੇ ਇੰਨੇ ਕੁ ਕਬੱਡੀ ਕੱਪਾਂ ਦੀ ਰਿਜ਼ਲਟ ਦੀ ਜਾਣਕਾਰੀ ਮਿਲੀ ਹੈ ਜੋ ਤੁਹਾਨੂੰ ਦੱਸ ਦਿੱਤੀ ਹੈ। ਤੇ ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਜੇ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ ਤਾਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਧੰਨਵਾਦ।